ਲਓ ਜੀ, ਬਾਬਾ ਨੰਦ ਸਿੰਘ ਜੀ ਦੀ ਬਰਸੀ ਤੇ ਜਿੰਨੀਆਂ ਵੀ ਸੰਗਤਾਂ ਪਹੁੰਚ ਰਹੀਆਂ ਨੇ, ਸਾਰੀਆਂ ਨੂੰ ਜੀ ਆਇਆਂ ਆਖਦੇ ਆ ਜੀ। ਪਿੰਡ ਗੁਰੂਸਰ ਕੌਂਕੇ ਦੇ ਨੌਜਵਾਨਾਂ ਵੱਲੋਂ, NRI ਵੀਰਾਂ ਵੱਲੋਂ ਤੇ ਹੋਰਾਂ ਪਿੰਡਾਂ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਗੁਰੂਸਰ ਕੌਂਕੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਚਰਨ ਛੋਹ ਪ੍ਰਾਪਤ ਧਰਤੀ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਗਿਆ ਜੀ। ਤੇ ਨਾਨਕਸਰ ਸਾਹਿਬ ਕਲੇਰਾਂ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਲੰਗਰ ਦਾ ਪ੍ਰਬੰਧ ਸੰਗਤਾਂ ਵੱਲੋਂ ਕੀਤਾ ਜਾਂਦਾ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੇ ਵੀਰ ਭਰਾ ਸੇਵਾ ਕਰਦੇ ਆ, ਹੱਥੀਂ ਕਰਦੇ ਆ, ਚਾਹੇ ਮਾਇਆ ਦੀ ਸੇਵਾ ਕਰਦੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਟੁੱਟ ਲੰਗਰ ਪਾਣੀ, ਪ੍ਰਸ਼ਾਦਾ ਪਾਣੀ ਵਰਤਾਇਆ ਜਾਂਦਾ ਜੀ ਹਰ ਸਾਲ GD road ਤੋਂ ਲੈ ਕੇ ਨਾਨਕਸਰ ਸਾਹਿਬ ਤੱਕ। ਤੇ ਨਾਲ ਇੱਥੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤੀ ਪਿੰਡ ਗੁਰੂਸਰ ਕੌਂਕੇ ਦੇ ਵਿੱਚ ਵੀ ਇਸ ਸਾਲ ਵੀ ਲੰਗਰ ਲਗਾਇਆ ਗਿਆ ਜੀ, ਹਰ ਸਾਲ ਦੀ ਤਰ੍ਹਾਂ। ਬਾਬਾ ਨੰਦ ਸਿੰਘ ਜੀ ਦੀ ਬਰਸੀ ਆ ਜੀ ਅੱਜ, ਅਖੀਰਲਾ ਦਿਨ ਅੱਜ 29 ਤਰੀਕ ਨੂੰ ਇਹ ਵੀਡੀਓ ਬਣ ਰਹੀ ਆ ਜੀ, ਸੌਰੀ 28 ਤਰੀਕ ਨੂੰ ਇਹ ਵੀਡੀਓ ਬਣ ਰਹੀ ਆ ਜੀ। ਅੱਗੇ 25 ਤੋਂ ਲੈ ਕੇ 29 ਤਰੀਕ ਤੱਕ, 25 ਤੋਂ ਲੈ ਕੇ ਯਾਨੀ ਕਿ 25 ਤਰੀਕ ਨੂੰ ਪਾਠ ਆਰੰਭਤਾ ਹੁੰਦੀ ਹੈ ਪਾਠਾਂ ਦੀ ਤੇ 29 ਤਰੀਕ ਨੂੰ ਭੋਗ ਪਾਏ ਜਾਂਦੇ ਆ ਜੀ। ਤੇ ਇਸ ਸਾਲ ਦਿਨਾਂ ਦੇ ਹਿਸਾਬ ਨਾਲ 24 ਤਰੀਕ ਨੂੰ ਪਾਠ ਆਰੰਭ ਹੋਏ ਸਨ ਤੇ ਜਿਨ੍ਹਾਂ ਦੇ ਭੋਗ 26 ਨੂੰ ਪਾਏ ਗਏ, ਤੇ 26 ਨੂੰ ਆਰੰਭ ਕਰਕੇ 28 ਤਰੀਕ ਨੂੰ ਯਾਨੀ ਕਿ ਅੱਜ ਦੇ ਦਿਨ ਭੋਗ ਪਾਏ ਜਾਣੇ ਆ ਜੀ। ਤੇ ਆਪਣੇ ਮੁਲਾਜ਼ਮ ਵੀਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ ਵੀ ਇੰਨੀ ਸੰਗਤ ਨੂੰ ਕੰਟਰੋਲ ਕਰਦੇ ਆ, ਆਵਾਜਾਈ ਨੂੰ ਕੰਟਰੋਲ ਕਰਦੇ ਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਵੀ ਜੇ ਮੁਲਾਜ਼ਮ ਨਾ ਸਾਥ ਦੇਣ ਤਾਂ ਇੱਥੇ ਟ੍ਰੈਫਿਕ ਜਾਮ ਹੋ ਜੇ ਗੱਡੀਆਂ ਕਾਰਾਂ ਦੀਆਂ।
ਪਰ ਇਸ ਸਾਲ ਸੰਗਤ ਘਟੀ ਆ। ਘਟੀ ਦਾ ਕਾਰਨ ਇਹ ਆ ਵੀ ਬਾਰਿਸ਼ ਆ ਗਈ ਤੇ ਜਿਹੜੇ ਉਧਰ ਗੁਰਦਾਸਪੁਰ ਏਰੀਆ ਵੱਲ ਨੂੰ, ਜਲੰਧਰ ਏਰੀਆ ਵੱਲ ਨੂੰ ਜਿਹੜਾ ਫਸਲਾਂ ਦਾ ਨੁਕਸਾਨ ਹੋ ਰਿਹਾ, ਤੇ ਉਹ ਵੀ ਮਾੜੀ ਗੱਲ ਹੈ ਵੀ ਆਪਾਂ ਨੂੰ ਸਾਰਿਆਂ ਦਾ ਸਾਥ ਦੇਣਾ ਚਾਹੀਦਾ ਵੀ ਫਸਲ ਵਗੈਰਾ ਸਾਰੀ ਖਰਾਬ ਹੋ ਚੁੱਕੀ ਆ ਉਧਰ। ਹੈਲੋ, ਵਧੀਆ ਜੀ, ਤੁਸੀਂ ਦੱਸੋ? ਹੈਂ? ਨਹੀਂ ਨਹੀਂ, ਇਹ ਉਧਰ ਗੁਰਦਾਸਪੁਰ ਏਰੀਆ ਵੱਲ ਹੀ ਆ, ਜਲੰਧਰ ਵੱਲ ਹੀ ਆ, ਪਰੇ ਦਰਿਆ ਵਾਲੇ ਪਾਸੇ ਨੂੰ। ਨਹੀਂ ਨਹੀਂ, ਇੱਧਰ ਤਾਂ ਨਹੀਂ ਹੈਗਾ, ਉਹ ਤਾਂ ਪਹਿਲਾਂ ਸੀ, ਕਈ ਦਿਨ ਹੋ ਗਏ। ਉਹ ਤਾਂ ਇੱਧਰ ਆਪਣੇ ਏਰੀਏ 'ਚ ਕਈ ਦਿਨ ਪਹਿਲਾਂ ਆਇਆ ਸੀ, ਪਿਛਲੇ ਮੀਂਹ 'ਚ ਆਇਆ ਸੀ। ਇੱਧਰ ਆਪਣੇ ਜਗਰਾਮ ਵਾਲੇ ਪਾਸੇ 'ਚ ਕਈ ਪਿੰਡਾਂ ਦੇ ਵਿੱਚ ਆ ਗਿਆ ਸੀਗਾ। ਉਹ ਵੀ ਕਈਆਂ 'ਚ ਆਇਆ ਸੀ, ਕਈਆਂ 'ਚ ਨਹੀਂ ਸੀਗਾ। ਤੇ ਹੁਣ ਤਾਂ ਯਾਨੀ ਕਿ ਜ਼ਿਆਦਾਤਰ ਤਾਂ ਇੱਧਰ ਹੀ ਬਾਹਲਾ, ਆਹ ਦਰਿਆ ਵਾਲੇ ਪਾਸੇ ਨਹੀਂ ਆ, ਉੱਧਰ ਫਸਲ ਫੁਸਲ ਦਾ ਨੁਕਸਾਨ ਬਾਹਲਾ ਹੋ ਗਿਆ ਆਪਣੇ ਭਰਾਵਾਂ ਦਾ। ਹਾਂ, ਉਹ ਆਪਣੇ ਕੌਂਕੇ ਰਸੂਲਪੁਰ ਵਾਲੇ ਪਾਸੇ ਨੂੰ, ਕੌਂਕੇ ਪਿੰਡ ਦੇ ਕੌਂਕੇ ਦੇ ਮਗਰਲੇ ਪਾਸੇ ਨੂੰ, ਯਾਨੀ ਕਿ ਉਹ ਪਿੰਡਾਂ ਵੱਲ ਨੂੰ ਆਇਆ ਸੀ। ਔਰ ਉੱਧਰ ਹੋ ਗਏ ਨੁਕਸਾਨ ਨੁਕਸੂਨ ਕਈ ਘਰਾਂ ਦਾ, ਫਸਲਾਂ ਦਾ। ਨਹੀਂ, ਉਹੀ ਮੀਂਹ ਜ਼ਿਆਦਾ ਪੈ ਗਿਆ ਸੀ। ਤੇ ਜਿਵੇਂ ਦਰਿਆ ਦਾ ਹੁਣ ਇੱਧਰ ਪਰਲੇ ਪਾਸੇ ਬੰਨ੍ਹ ਬੁੰਨ ਟੁੱਟ ਗਿਆ ਇੱਧਰਲੀ ਸਾਈਡ, ਜਿਵੇਂ ਗੁਰਦਾਸਪੁਰ ਏਰੀਆ ਪਾਸੇ ਨੂੰ ਹਨਾ, ਉਹ ਜਲੰਧਰ ਵਾਲੇ ਪਾਸੇ ਨੂੰ ਜਿਵੇਂ ਹੁਣ ਟੁੱਟਿਆ ਹੋਇਆ ਵਾ ਵੀ ਹੁਣ ਉਹਦਾ ਉੱਧਰ ਤਾਂ ਬਾਹਲਾ ਜ਼ਿਆਦਾ ਨੁਕਸਾਨ ਹੋ ਗਿਆ। ਹਾਂ, ਉੱਧਰ ਤਾਂ ਬਾਹਲਾ ਜ਼ਿਆਦਾ ਨੁਕਸਾਨ ਹੋ ਗਿਆ ਵੀ ਹੁਣ ਤਾਂ ਵੀ ਗੌਰਮੈਂਟ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਵਾ ਵੀ ਗੌਰਮੈਂਟ ਸਾਥ ਦੇਵੇ ਤੇ ਆਮ ਲੋਕ ਵੀ ਸਾਥ ਦੇਣ ਉਹਨਾਂ ਦਾ। ਹੁਣ ਉਹਨਾਂ ਨੂੰ ਸਿੱਧਾ ਪੱਤਾ ਪਹੁੰਚਦਾ ਕਰਨ ਉਹਨਾਂ ਨੂੰ ਉੱਧਰ। ਮੋਟਾ ਰੁਕਣਾ ਹੀ ਆ। ਇਹ ਹੈ ਜੀ ਗੁਰਦੁਆਰਾ ਪਾਤਸ਼ਾਹੀ ਛੇਵੀਂ, ਜੋ ਕਿ ਲਾਸਟ ਈਅਰ ਦੇ ਵਿੱਚ ਨਵੀਂ ਇਮਾਰਤ ਬਣ ਚੁੱਕੀ ਆ ਜੀ। ਆਪਾਂ ਦਰਸ਼ਨ ਕਰ ਰਹੇ ਹਾਂ ਜੀ ਨਵੀਂ ਬਣੀ ਹੋਈ ਇਮਾਰਤ ਦੇ। ਅੰਦਰੋਂ ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ ਸੋਹਣਾ ਬਣਿਆ ਜਿਹੜਾ ਦਰਬਾਰ ਸਾਹਿਬ ਆ। ਡਾਊਨ ਸੀਲਿੰਗ ਵਗੈਰਾ, ਲਾਈਟਾਂ ਵਗੈਰਾ, ਲਾਈਟਿੰਗ ਵਗੈਰਾ ਜਿਹੜੀ ਕੀਤੀ ਆ ਨਾ, ਬਹੁਤ ਜ਼ਿਆਦਾ ਸੋਹਣੀ ਹੋਈ ਆ ਉਹ। ਤੇ ਬਾਹਰੋਂ ਵੀ ਦਿੱਖ ਆ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਤੇ ਜਿਹੜੇ ਇੱਧਰ ਸਾਡੇ ਪਾਣੀ ਆਇਆ, ਜਿਹੜਾ ਆਪਾਂ ਆਇਆ ਇੱਧਰ ਗੁਰਦਾਸਪੁਰ ਵਾਲੇ, ਜਲੰਧਰ ਵਾਲੇ ਪਾਸੇ, ਗ੍ਰਾਮ ਵਾਲੇ ਜਿਹੜੇ ਹਨਾ, ਇੱਧਰ ਬੰਨ੍ਹ ਬੁੰਨ ਵਗੈਰਾ ਟੁੱਟ ਗਏ ਹਨਾ, ਉੱਧਰਲੇ ਆਪਾਂ ਨੂੰ ਤੇ ਸਰਕਾਰ ਨੂੰ ਰਲ ਕੇ ਸਾਥ ਦੇਣਾ ਚਾਹੀਦਾ ਉੱਧਰਲੇ ਵੀਰ ਭਰਾਵਾਂ ਦਾ, ਕਿਉਂਕਿ ਉਹਨਾਂ ਦੀਆਂ ਹੁਣ ਫਸਲਾਂ ਤਾਂ ਸਾਰੀਆਂ ਪਾਣੀ ਦੇ ਵਿੱਚ ਡੁੱਬ ਡੁੱਬ ਚੁੱਕੀਆਂ ਨੇ ਹਨਾ।
ਤੇ ਬੰਨ੍ਹ ਵੀ ਕਈ ਥਾਵਾਂ 'ਤੇ ਵੀਡੀਓ ਦੇਖੀਆਂ, ਜਿਵੇਂ ਆਪਾਂ ਵੀਡੀਓ ਆਈਆਂ ਨੇ ਵੀ ਬੰਨ੍ਹ ਟੁੱਟ ਗਏ, ਵੀ ਬੰਨ੍ਹ ਬੰਨ੍ਹਣ ਦੇ ਵਿੱਚ ਵੀ ਤੇ ਉੱਦਾਂ ਵੀ ਕੋਸ਼ਿਸ਼ ਕਰਨੀ ਚਾਹੀਦੀ ਆ ਉਹਨਾਂ ਨੂੰ ਕੁਛ ਨਾ ਕੁਛ ਸਿੱਧਾ ਪੱਤਾ ਦੇ ਕੇ ਆਉਣਾ ਚਾਹੀਦਾ, ਜਿਵੇਂ ਅੱਗੇ ਵੀ ਦੇ ਕੇ ਆਏ ਸੀਗੇ, ਜਿਵੇਂ ਅੱਗੇ ਲੋਹੀਆਂ ਖਾਸ ਵਾਲੇ ਪਾਸੇ ਨੂੰ ਜਿਵੇਂ ਟੁੱਟਿਆ ਸੀਗਾ ਬੰਨ੍ਹ, ਤੇ ਉਧਰਲੀ ਸਾਈਡ ਜਿਵੇਂ ਲੋਕਾਂ ਨੇ ਦਿੱਤੇ ਆ, ਸਾਥ ਦਿੱਤਾ ਉਧਰ, ਤੇ ਐਤਕੀ ਵੀ ਜਿੱਥੇ ਜਿੱਥੇ ਇਹ ਮੁਸੀਬਤ ਆਈ ਆ ਉੱਥੇ ਉੱਥੇ ਆਪਾਂ ਨੂੰ ਬੰਨਾਂ ਦੇ ਉੱਤੇ ਤੇ ਪਿੰਡਾਂ ਦੇ ਵਿੱਚ ਸਾਰੇ ਵੀਰ ਭਰਾਵਾਂ ਨੂੰ ਰਲ ਮਿਲ ਕੇ ਸਾਰੇ ਪਿੰਡਾਂ ਦਿਆਂ ਨੂੰ ਵੀ ਉਧਰ ਉਹ ਵੀਰ ਭਰਾਵਾਂ ਦਾ ਸਾਥ ਦੇਣਾ ਚਾਹੀਦਾ ਜੀ। ਤੇ ਉਹਦੇ ਕਰਕੇ ਹੀ ਸੰਗਤ ਦਾ ਵੀ ਫਰਕ ਪਿਆ ਇਸ ਵਾਰ ਆਪਣੇ ਬਰਸੀ ਦੇ ਉੱਤੇ, ਜਿਹੜੀ ਬਾਬਾ ਨੰਦ ਸਿੰਘ ਜੀ ਦੀ ਬਰਸੀ ਜਿਹੜੀ ਚੱਲ ਰਹੀ ਹੈ ਜੀ ਅੱਜ, ਜੋ ਕਿ ਅੱਜ ਅਖੀਰਲਾ ਦਿਨ ਆ ਜੀ, 28 ਅਗਸਤ ਦਾ 2025। ਤੇ ਬਾਕੀ ਅਸੀਂ ਸੇਵਾਦਾਰਾਂ ਦਾ ਵੀ ਤੇ ਜਿਹੜੀ ਮਾਇਆ ਦੇ ਗੱਫੇ ਦਿੰਦੇ ਆ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਇਦਾਂ ਹੀ ਸੇਵਾ ਨਿਰੰਤਰ ਕਰਦੇ ਰਿਹਾ ਕਰੋ ਤੇ ਮਹਾਰਾਜ ਆਪ ਅੰਗ ਸੰਗ ਸਹਾਈ ਹੋ ਕੇ ਸੇਵਾ ਕਰਾਉਂਦਾ ਰਵੇ ਤੇ ਹਰ ਇੱਕ ਦੀ ਮਨੋਕਾਮਨਾ ਪੂਰੀ ਕਰਨ, ਹਰ ਇੱਕ ਦੀਆਂ ਇੱਛਾਵਾਂ ਪੂਰੀਆਂ ਹੋਣ, ਕਮਾਈ ਦੇ ਵਿੱਚ ਬਰਕਤਾਂ ਪਾਵੇ, ਹਰ ਇੱਕ ਦਾ ਕੰਮ ਪੂਰਾ ਵਧੀਆ ਆਪ ਅੰਗ ਸੰਗ ਸਹਾਈ ਹੋ ਕੇ ਪੂਰਾ ਵਧੀਆ ਚਲਾਉਣ। ਮੇਨ ਮੋਗਾ ਫਿਰੋਜ਼ਪੁਰ ਲੁਧਿਆਣਾ ਰੋਡ ਤੋਂ ਲੈ ਕੇ ਨਾਨਕਸਰ ਸਾਹਿਬ ਤੱਕ ਲੰਗਰ ਦਾ ਪ੍ਰਬੰਧ ਪੂਰਾ ਕੀਤਾ ਸੰਗਤਾਂ ਦੇ ਲਈ। ਤੇ ਉਸ ਤੋਂ ਬਾਅਦ 'ਚ ਆਪਣੇ ਪਿੰਡਾਂ ਦੇ ਵਿੱਚ, ਗੁਰੂਸਰ ਪਿੰਡ ਦੇ ਵਿੱਚ, ਗਾਂਹ ਕੌਂਕੇ ਕਲਾਂ ਪਿੰਡ ਦੇ ਵਿੱਚ ਤੇ ਉਸ ਤੋਂ ਗਾਂਹ ਦੀ ਗਾਂਹ ਹੋਰਾਂ ਪਿੰਡਾਂ ਦੇ ਵਿੱਚ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਕਰਦੇ ਆ। ਤੇ ਵਿਚਾਲੜੇ ਦਿਨ ਨਗਰ ਕੀਰਤਨ ਸਜਾਇਆ ਜਾਂਦਾ ਜੀ ਤੇ ਉੱਥੇ ਲੱਖਾਂ ਦੀ ਤਕਦਾਰ ਦੇ ਨਾਲ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਆ ਜੀ ਨਗਰ ਕੀਰਤਨ ਵਾਲੇ ਦਿਨ।
ਇਹ ਹੈ ਜੀ ਇਮਾਰਤ ਸਾਈਡ ਤੋਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਦੀ ਤੇ ਨਾਲ ਹੀ ਸਰੋਵਰ। ਇੱਥੇ ਪੁਰਾਣੀ ਢਾਬ ਹੁੰਦੀ ਸੀ ਤੇ ਤਕਰੀਬਨ ਤਕਰੀਬਨ 200 ਦੇ ਕਰੀਬ ਹਾਥੀ ਤੇ ਨਾਲ ਨੌਜਵਾਨ ਨਾਲ ਜਵਾਨ ਸਨ ਜਦ ਇੱਥੇ ਛੇਵੇਂ ਪਾਤਸ਼ਾਹੀ ਨੇ ਚਰਨ ਪਾਏ ਸਨ। ਤੇ ਇੱਥੋਂ ਹੁੰਦੇ ਹੋਏ ਫਿਰ ਗਾਹਾਂ ਮੱਦੋਕੇ, ਮੱਦੋਕੇ ਤੋਂ ਭਾਈ ਡਰੌਲੀ ਵਾਲੀ ਸਾਈਡ ਨੂੰ ਹੁੰਦੇ ਉੱਧਰ ਗਾਹਾਂ ਅੱਗੇ ਪਿੰਡਾਂ ਦੇ ਵੱਲ ਨੂੰ ਨਿਕਲ ਗਏ। ਫਿਰ ਡਰੌਲੀ ਭਾਈ ਕੇ ਆਪਦੇ ਸਾਢੂ ਦੇ ਘਰ ਕਾਫੀ ਸਮਾਂ, ਲੰਬਾ ਸਮਾਂ ਉਹਨਾਂ ਨੇ ਬਤੀਤ ਕੀਤਾ ਉੱਥੇ। ਇੱਧਰ ਰਾਏਕੋਟ ਵਾਲੀ ਸਾਈਡ ਦੀ ਮੁੱਲਾਂਪੁਰ ਵਾਲੇ ਪਾਸੇ ਦੀ ਹੁੰਦੇ ਹੋਏ ਆਏ ਸਨ, ਐਵੇਂ ਪਿੰਡਾਂ ਵਿੱਚ ਦੀ ਪਿੰਡ ਤੇ ਗੁਰਦੁਆਰਾ ਸਾਹਿਬ ਹਰ ਇੱਕ ਬਣੇ ਹੋਏ ਜਿੱਥੋਂ ਜਿੱਥੋਂ ਦੀ ਗੁਰੂ ਮਹਾਰਾਜ ਨੇ ਚਰਨ ਛੋਹ ਪ੍ਰਾਪਤ ਧਰਤੀ ਤਾਂ ਹੀ ਕਿਹਾ ਜਾਂਦਾ, ਜਿੱਥੇ ਦੇ ਚਰਨ ਪਾਏ ਸਨ ਉੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਬਣ ਚੁੱਕੇ ਆ ਜੀ। ਤੇ ਇੱਥੇ ਮੱਸਿਆ ਦਾ ਦਿਹਾੜਾ, ਵਿਸਾਖੀ ਦਾ ਦਿਹਾੜਾ ਤੇ ਹਰ ਐਤਵਾਰ ਨੂੰ ਹੁਣ ਚੁਪਹਿਰਾ ਸਾਹਿਬ ਦੇ ਜਾਪ ਹਰੇਕ ਸਾਲ ਕਰਾਏ, ਹਰੇਕ ਐਤਵਾਰ ਨੂੰ 11 ਵਜੇ ਤੋਂ ਲੈ ਕੇ 3 ਵਜੇ ਤੱਕ ਕਰਾਏ ਜਾਂਦੇ ਆ ਜੀ ਚੁਪਹਿਰਾ ਸਾਹਿਬ। ਤੇ ਵਿਸਾਖੀ ਤੇ ਮੱਸਿਆ ਦਾ ਤੇ ਪੂਰੀ ਧੂਮਧਾਮ ਨਾਲ, ਤੇ ਦੀਵਾਲੀ ਤੇ ਹੋਰ ਤਿਉਹਾਰ ਜਿਹੜੇ ਹੁੰਦੇ ਆ ਤੇ ਪੂਰੀ ਵਧੀਆ ਪੂਰੇ ਧੂਮਧਾਮ ਦੇ ਨਾਲ ਪੂਰੀ ਸ਼ਰਧਾ ਪੂਰਵਕ ਮਨਾਏ ਜਾਂਦੇ ਆ ਜੀ।
ਇਹ ਵੀ ਉਹਨਾਂ ਦੀ ਆ ਗਿਆ।
ਲੈ ਲੈ ਲੈ।